ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਦੋਂ ਅਸੀਂ ਆਪਣੇ ਪੀਰਾਂ ਦੇ ਚਿਰਾਗ ਰੋਸ਼ਨ ਕਰ ਦਿੰਦੇ ਤਾਂ ਸਾਨੂੰ ਚਿਰਾਗਾਂ ਵਿੱਚੋਂ ਕਿਹੜੇ ਸੰਕੇਤ ਮਿਲਦੇ ਨੇ ਜੋ ਦੱਸਦੇ ਨੇ ਕਿ ਪੀਰ ਸਾਡੇ ਸਾਹਮਣੇ ਹਾਜ਼ਰ ਹੋ ਗਏ ਹਨ। ਅਸੀਂ ਕਿਵੇਂ ਜਾਣ ਸਕਦੇ ਹਾਂ ਕਿ ਸਾਡੇ ਚਿਰਾਗਾਂ ਵਿੱਚ ਪੀਰਾਂ ਨੇ ਹਾਜ਼ਰੀ ਦਿੱਤੀ ਹੈ? ਸੰਗਤ ਜੀ, ਇਹ ਬਹੁਤ ਹੀ ਖਾਸ ਵਿਸ਼ਾ ਹੈ ਕਿਉਂਕਿ ਸਾਨੂੰ ਸਾਰੇ ਭਗਤਾਂ ਨੂੰ ਕਦੇ ਇਹ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਪੀਰਾਂ ਦੀ ਹਾਜ਼ਰੀ ਹੋਈ ਹੈ ਜਾਂ ਨਹੀਂ। ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਚਿਰਾਗ ਲਾਉਂਦੇ ਹਾਂ, ਇਸ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਸਾਨੂੰ ਵੀ ਪਤਾ ਲੱਗੇ ਕਿ ਸਾਡਾ ਮਾਲਕ, ਸਾਡਾ ਪੀਰ ਸਾਡੇ ਘਰ ਫੇਰਾ ਪਾ ਰਿਹਾ ਹੈ ਜਾਂ ਨਹੀਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਜੇਕਰ ਤੁਹਾਨੂੰ ਪੀਰਾਂ ਦੇ ਚਿਰਾਗਾਂ ਵਿੱਚ ਇਹ ਸੰਕੇਤ ਮਿਲਦੇ ਹਨ ਜੋ ਅਸੀਂ ਦੱਸਣ ਜਾ ਰਹੇ ਹਾਂ, ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੀ ਇਬਾਦਤ ਸਹੀ ਦਿਸ਼ਾ ਵੱਲ ਜਾ ਰਹੀ ਹੈ ਅਤੇ ਪੀਰ ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ ਚਿਰਾਗਾਂ ਰਾਹੀਂ ਤੁਹਾਨੂੰ ਆਪਣੀ ਹਾਜ਼ਰੀ ਦੇ ਸੰਕੇਤ ਦੇ ਰਹੇ ਨੇ। ਇਹ ਸੰਕੇਤ ਇਹ ਵੀ ਦੱਸਦੇ ਨੇ ਕਿ ਪੀਰ ਤੁਹਾਡੇ ਬਿਲਕੁਲ ਨੇੜੇ ਹੀ ਹਾਜ਼ਰ ਹਨ ਅਤੇ ਤੁਹਾਨੂੰ ਖੁਸ਼ ਹੋ ਕੇ ਉਹਨਾਂ ਦੀ ਸੇਵਾ ਹੋਰ ਜ਼ਿਆਦਾ ਕਰਨੀ ਚਾਹੀਦੀ ਹੈ। ਜਦੋਂ ਅਸੀਂ ਇਹਨਾਂ ਸੰਕੇਤਾਂ ਤੋਂ ਅਣਜਾਣ ਹੁੰਦੇ ਹਾਂ ਤਾਂ ਕਈ ਵਾਰ ਅਸੀਂ ਪੀਰਾਂ ਦੀ ਇਬਾਦਤ ਕਰਕੇ ਵੀ ਨਿਰਾਸ਼ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਪੀਰ ਆਏ ਸਨ ਅਤੇ ਕਦੋਂ ਉਹਨਾਂ ਨੇ ਸਾਨੂੰ ਆਪਣੇ ਹੋਣ ਦੇ ਸੰਕੇਤ ਦਿੱਤੇ ਸਨ। ਤਾਂ ਸੰਗਤ ਜੀ, ਉਹ 5 ਸੰਕੇਤ ਕਿਹੜੇ ਨੇ, ਕਿਵੇਂ ਸਾਨੂੰ ਪੀਰਾਂ ਦੀ ਹਾਜ਼ਰੀ ਦਾ ਪਤਾ ਲੱਗਦਾ ਹੈ, ਕਿਵੇਂ ਅਸੀਂ ਇਹਨਾਂ ਸੰਕੇਤਾਂ ਨੂੰ ਸਮਝ ਸਕਦੇ ਹਾਂ, ਇਹਨਾਂ ਸਾਰੀਆਂ ਗੱਲਾਂ ਬਾਰੇ ਆਓ ਤੁਹਾਨੂੰ ਦੱਸਦੇ ਹਾਂ। ਸੰਗਤ ਜੀ, ਇਹ ਪੀਰਾਂ ਦੀ ਰਜ਼ਾ ਹੁੰਦੀ ਹੈ ਕਿ ਉਹਨਾਂ ਨੇ ਆਪਣੇ ਭਗਤਾਂ ਨੂੰ ਕਿਵੇਂ ਦਰਸ਼ਨ ਦੇਣੇ ਨੇ। ਉਹ ਸੁਪਨੇ ਵਿੱਚ ਵੀ ਆ ਸਕਦੇ ਨੇ, ਬਿਲਕੁਲ ਸਾਹਮਣੇ ਆ ਕੇ ਵੀ ਦਰਸ਼ਨ ਦੇ ਸਕਦੇ ਹਨ ਅਤੇ ਆਪਣੇ ਚਿਰਾਗਾਂ ਵਿੱਚ ਜੋਤ ਰਾਹੀਂ ਸੰਕੇਤ ਦੇ ਕੇ ਵੀ ਦੱਸ ਸਕਦੇ ਹਨ ਕਿ ਉਹ ਹਾਜ਼ਰ ਹੋਏ ਹਨ। ਅੱਜ ਦੀ ਵੀਡੀਓ ਵਿੱਚ ਆਪਾਂ ਚਿਰਾਗਾਂ ਰਾਹੀਂ ਮਿਲਣ ਵਾਲੇ 5 ਸੰਕੇਤਾਂ ਦੀ ਗੱਲ ਕਰਾਂਗੇ। ਸੰਗਤ ਜੀ, ਪਹਿਲਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ ਤਾਂ ਚਿਰਾਗ ਤੁਰੰਤ ਰੋਸ਼ਨ ਹੋ ਜਾਂਦਾ ਹੈ ਅਤੇ ਇਸ ਦੀ ਬੱਤੀ, ਇਸ ਦੀ ਜੋਤ ਤੇਜ਼ੀ ਨਾਲ ਉੱਪਰ ਵੱਲ ਨੂੰ ਉੱਠਦੀ ਹੈ। ਇਹ ਪਹਿਲਾ ਸੰਕੇਤ ਹੈ। ਇਹ ਦੱਸਦਾ ਹੈ ਕਿ ਪੀਰਾਂ ਨੇ ਚਿਰਾਗਾਂ ਦੀ ਜੋਤ ਵਿੱਚ ਆਪਣਾ ਆਸਣ ਲਾ ਲਿਆ ਹੈ ਅਤੇ ਉਹ ਹਾਜ਼ਰ ਹੋ ਗਏ ਹਨ। ਉਸ ਚਿਰਾਗ ਵਿੱਚੋਂ ਧੂੰਆਂ ਵੀ ਬਹੁਤ ਘੱਟ ਨਿਕਲਦਾ ਹੈ ਅਤੇ ਉਸ ਦੀ ਜੋਤ ਵੀ ਬਹੁਤ ਲੰਬੀ ਹੁੰਦੀ ਹੈ। ਦੂਜਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜਦੋਂ ਅਸੀਂ ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਹਾਂ ਤਾਂ ਚਿਰਾਗਾਂ ਦੀ ਲੌ ਇੱਧਰ ਉੱਧਰ ਡੋਲਦੀ ਹੈ। ਚਿਰਾਗਾਂ ਕੋਲ ਕੋਈ ਪੱਖਾ ਵੀ ਨਹੀਂ ਚੱਲਦਾ ਅਤੇ ਤੁਸੀਂ ਵੀ ਦੂਰ ਬੈਠੇ ਹੁੰਦੇ ਹੋ ਤੇ ਕਿਤੋਂ ਹਵਾ ਵੀ ਨਹੀਂ ਆਉਂਦੀ, ਪਰ ਫੇਰ ਵੀ ਚਿਰਾਗਾਂ ਦੀ ਬੱਤੀ ਇੱਧਰ ਉੱਧਰ ਡੋਲੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਪੀਰ ਗੁਪਤ ਰੂਪ ਵਿੱਚ ਉੱਥੇ ਬਿਰਾਜਮਾਨ ਹਨ ਅਤੇ ਉਹ ਤੁਹਾਨੂੰ ਆਸ਼ੀਰਵਾਦ ਦੇ ਰਹੇ ਹਨ। ਇਹ ਦੂਸਰਾ ਸੰਕੇਤ ਹੁੰਦਾ ਹੈ। ਤੀਜਾ ਸੰਕੇਤ ਅਤੇ ਮੁੱਖ ਸੰਕੇਤ ਇਹ ਹੈ ਕਿ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਦਾ ਹੈ। ਫੁੱਲ ਕਈ ਤਰੀਕਿਆਂ ਨਾਲ ਬਣਦਾ ਹੈ, ਜਿਵੇਂ ਗੁਲਾਬ ਦਾ ਫੁੱਲ ਬਣ ਸਕਦਾ ਹੈ ਜਾਂ ਕਿਸੇ ਦਿਲ ਦੀ ਆਕ੍ਰਿਤੀ ਬਣ ਸਕਦੀ ਹੈ ਜਾਂ ਫੁੱਲਾਂ ਦੀਆਂ ਪੱਤੀਆਂ ਬਣ ਜਾਂਦੀਆਂ ਹਨ ਜਾਂ ਕੋਈ ਚਿਹਰੇ ਦਾ ਆਕਾਰ ਬਣ ਜਾਂਦਾ ਹੈ। ਇਹ ਉਦੋਂ ਹੀ ਬਣਦਾ ਹੈ ਜਦੋਂ ਪਰਮਾਤਮਾ ਦੀ ਸਾਡੇ ਤੇ ਪੂਰੀ ਕਿਰਪਾ ਹੋਵੇ, ਸਾਡੇ ਪੀਰ ਸਾਡੇ ਨਾਲ ਹੋਣ ਅਤੇ ਉਹਨਾਂ ਦਾ ਸਾਡੇ ਤੇ ਆਸ਼ੀਰਵਾਦ ਹੋਵੇ, ਉਦੋਂ ਹੀ ਸਾਨੂੰ ਇਹ ਸੰਕੇਤ ਦਿੱਤੇ ਜਾਂਦੇ ਹਨ। ਜਦੋਂ ਇਹ ਸੰਕੇਤ ਮਿਲੇ ਤਾਂ ਸਾਨੂੰ ਸਾਧਨਾ ਨੂੰ, ਆਪਣੇ ਪਾਠ ਪੂਜਾ ਨੂੰ ਹੋਰ ਵਧਾ ਦੇਣਾ ਚਾਹੀਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਚੌਥੇ ਸੰਕੇਤ ਦੀ। ਚੌਥਾ ਸੰਕੇਤ ਸੰਗਤ ਜੀ ਇਹ ਹੁੰਦਾ ਹੈ ਕਿ ਅਚਾਨਕ ਬੈਠੇ-ਬੈਠੇ ਤੁਹਾਨੂੰ ਕਿਤੋਂ ਇੱਕ ਖੁਸ਼ਬੂਦਾਰ ਹਵਾ ਦਾ ਬੁੱਲਾ ਆ ਸਕਦਾ ਹੈ। ਹਵਾ ਨਹੀਂ ਚੱਲਦੀ ਹੁੰਦੀ ਤੇ ਨਾ ਹੀ ਪੱਖਾ ਚੱਲ ਰਿਹਾ ਹੋਵੇ, ਪਰ ਫਿਰ ਵੀ ਬੈਠੇ-ਬੈਠੇ ਸਾਨੂੰ ਇਹ ਮਹਿਸੂਸ ਹੋਵੇ ਕਿ ਇੱਕ ਖੁਸ਼ਬੂ ਭਰਿਆ ਹਵਾ ਦਾ ਬੁੱਲਾ ਸਾਡੇ ਨਾਲ ਟਕਰਾਇਆ ਹੈ। ਇਹ ਸੰਕੇਤ ਦੱਸਦਾ ਹੈ ਕਿ ਪੀਰ ਸਾਨੂੰ ਆਸ਼ੀਰਵਾਦ ਦੇ ਰਹੇ ਹਨ ਅਤੇ ਉਹਨਾਂ ਦੀਆਂ ਤਰੰਗਾਂ ਸਾਨੂੰ ਛੋਹ ਰਹੀਆਂ ਹਨ। ਸਾਡੇ ਚਿਰਾਗਾਂ ਰਾਹੀਂ ਸਾਡੀ ਪੂਜਾ ਸਾਡੇ ਪੀਰਾਂ ਤੱਕ ਪਹੁੰਚ ਰਹੀ ਹੈ ਅਤੇ ਉਹ ਸਾਡੀ ਪੂਜਾ ਨੂੰ ਸਵੀਕਾਰ ਕਰ ਰਹੇ ਹਨ। ਹੁਣ ਗੱਲ ਕਰਦੇ ਹਾਂ ਸੰਗਤ ਜੀ ਪੰਜਵੇਂ ਸੰਕੇਤ ਦੀ। ਪੰਜਵਾਂ ਸੰਕੇਤ ਹੁੰਦਾ ਹੈ ਕਿ ਸਾਡੇ ਅਚਾਨਕ ਰੌਂਗਟੇ ਖੜ੍ਹੇ ਹੋ ਜਾਣਾ। ਚਿਰਾਗ ਲਾਉਂਦੇ ਸਮੇਂ ਜਾਂ ਸਾਹਮਣੇ ਬੈਠੇ ਹੋਏ ਜੇਕਰ ਅਚਾਨਕ ਇੱਕਦਮ ਸਾਡੇ ਲੂੰ ਕੰਡੇ ਖੜ੍ਹੇ ਹੋ ਜਾਣ ਤਾਂ ਇਹ ਸੰਕੇਤ ਵੀ ਇਸ ਗੱਲ ਦਾ ਇਸ਼ਾਰਾ ਹੁੰਦਾ ਹੈ ਕਿ ਪੀਰ ਸਾਡੇ ਸਾਹਮਣੇ ਹਾਜ਼ਰ ਹੋ ਗਏ ਹਨ ਅਤੇ ਉਹਨਾਂ ਦੀ ਸ਼ਕਤੀ ਸਾਡੇ ਸਰੀਰ ਨੂੰ ਛੂਹ ਰਹੀ ਹੈ, ਜਿਸ ਕਰਕੇ ਸਾਡਾ ਰੋਮ ਰੋਮ ਖੜ੍ਹਾ ਹੋ ਗਿਆ ਹੈ। ਸੰਗਤ ਜੀ, ਅਸੀਂ ਇਹ ਵੀ ਦੱਸ ਦਈਏ ਕਿ ਇਹ ਸਾਰੇ ਸੰਕੇਤ ਸਾਨੂੰ ਰੋਜ਼-ਰੋਜ਼ ਨਹੀਂ ਮਿਲਦੇ। ਇਹ ਜਦ ਵੀ ਪੀਰ ਹਾਜ਼ਰ ਹੁੰਦੇ ਹਨ ਤਾਂ ਉਹ ਆਪਣੀ ਮੌਜੂਦਗੀ ਦੱਸਣ ਲਈ ਤੁਹਾਨੂੰ ਇਹ ਸੰਕੇਤ ਦਿਆ ਕਰਦੇ ਹਨ। ਤਾਂ ਸੰਗਤ ਜੀ, ਇਹ ਉਹ 5 ਸੰਕੇਤ ਨੇ ਜੋ ਸਾਨੂੰ ਚਿਰਾਗਾਂ ਦੀ ਜੋਤ ਰਾਹੀਂ ਮਿਲਦੇ ਹਨ, ਜੋ ਦੱਸਦੇ ਹਨ ਕਿ ਪੀਰ ਸਾਡੇ ਬਿਲਕੁਲ ਸਾਹਮਣੇ ਹਾਜ਼ਰ ਨਾਜ਼ਰ ਨੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡੇ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।